ਇਸ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਸੀ। ਹੁਣ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿ ਜਿਹੜਾ ਸਾਡਾ ਪੰਜਾਬ ਹੈ, ਇਹਦੀ ਵੱਡੀ ਤਰੱਕੀ ਜੇ ਅਸੀਂ ਕਰ ਸਕਦੇ ਹਾਂ ਤਾਂ ਸਾਰੇ ਰਲ ਮਿਲ ਕੇ ਕਰ ਸਕਦੇ ਹਾਂ। ਔਰ ਉਹਦੇ ਵਿੱਚ ਜਿਵੇਂ ਮੇਰੇ ਕੋਲੇ ਮਹਿਕਮਾ ਖੇਤੀਬਾੜੀ ਹੈ, ਨਾਲ ਪਸ਼ੂ ਪਾਲਣ ਹੈ, ਇਹ ਪੰਜਾਬ ਦੇ ਬੱਚੇ ਬੱਚੇ ਨਾਲ ਜੁੜਿਆ ਹੋਇਆ। ਅਸੀਂ ਜੇ ਪਸ਼ੂ ਪਾਲਦੇ ਹਾਂ, ਪਸ਼ੂ ਧਨ ਬਹੁਤ ਵੱਡੀ ਸਾਡੇ ਲਈ ਸਰਮਾਇਆ ਹੈ। ਔਰ ਉਹ ਜੇ ਇਹੋ ਜਿਹੇ ਮੇਲੇ ਲੱਗਦੇ ਆ ਤਾਂ ਉਹਦੇ ਚੋਂ ਹੀ ਸਾਡੇ ਨੌਜਵਾਨ ਉਤਸ਼ਾਹਤ ਹੁੰਦੇ ਆ, ਇੱਧਰਲੇ ਪਾਸੇ ਲੱਗਦੇ ਆ, ਜਿਹਦੇ ਨਾਲ ਅਸੀਂ ਆਪਣੇ ਇਸ ਕਾਰੋਬਾਰ ਨੂੰ ਵਧਾਵਾਂਗੇ, ਖੁਸ਼ਹਾਲ ਹੋਵਾਂਗੇ। ਇਹਨਾਂ ਪਿਆਰੇ ਜਾਨਵਰਾਂ ਨਾਲ ਵੀ ਸਾਡਾ ਮੋਹ ਪਿਆਰ ਬਣੂਗਾ, ਜਿਹੜਾ ਕਿ ਇੱਕ ਬੇਜ਼ਬਾਨ ਜਿਨ੍ਹਾਂ ਨੂੰ ਪਾਲਣਾ ਇੱਕ ਰੱਬ ਦੀ ਪੂਜਾ ਕਰਨਾ ਹੁੰਦਾ, ਤੇ ਅਸੀਂ ਆਪਣੇ ਕਾਰੋਬਾਰ ਨੂੰ ਵੱਡਾ ਕਰਨਾ।
ਪੀ ਦੋ ਸੌ ਅਠਾਸੀ ਦਾ ਬੱਚਾ ਹੈ, ਇਹਦੀ ਮਾਂ ਦਾ ਨਾਂ ਤਕਦੀਰ ਆ, ਨਾਰਮਲ ਤੇ ਪੱਚੀ ਪਲੱਸ ਚੱਲਦੀ ਆ। ਇਹਦੀਆਂ ਚਾਰ ਰਿਕਾਰਡਿੰਗਾਂ ਹੈਗੀਆਂ ਸਾਡੇ ਕੋਲੇ ਜਿਹੜੇ ਸਰਕਾਰੀ ਆ।
ਅੱਜ ਸਨਮਾਨ ਚਿੰਨ੍ਹ ਮਿਲਿਆ, ਕਿਸ ਤਰ੍ਹਾਂ ਦਾ ਲੱਗਿਆ?
ਇਹ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬੜੇ ਚਿਰਾਂ ਬਾਅਦ ਜਿਹੜਾ ਮੇਲਾ ਲੱਗਿਆ।
ਇਹ ਸਨਮਾਨ ਚਿੰਨ੍ਹ ਗੁਰ- ਸਰਦਾਰ ਗੁਰਦੇਵ ਸਿੰਘ ਨੂੰ, ਸਰਪੰਚ ਨੂੰ ਮਿਲਿਆ, ਜਿਹੜਾ ਬਰੀਡ ਕੰਮ ਕਰਦਾ। ਹੁਣ ਦੋ ਹਜ਼ਾਰ ਇੱਕੀ ਚ, ਬਾਈ ਸੱਚ, ਮੁੱਖ ਮੰਤਰੀ ਅਵਾਰਡ ਵੀ ਮਿਲਿਆ ਇਹ ਕੱਟੇ ਦੇ ਮਾਲਕ ਨੂੰ। ਸਾਨੂੰ ਬਹੁਤ ਖੁਸ਼ੀ ਹੋਈ ਆ ਜੀ ਲੈ ਵੀ ਐਡਾ ਸੋਹਣਾ ਚਾਰ ਦੰਦ ਰਾਕਾ ਜਿਹੜਾ ਦੋ ਨੰਬਰ ਤੇ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਫਤਿਹਗੜ੍ਹ ਸਭਰਾ ਤੋਂ ਆ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਦੇ ਵਿੱਚ ਇਹ ਮੰਡੀਆਂ ਤੇ ਮੇਲੇ ਪਸ਼ੂਆਂ ਦੇ ਇਸ ਤਰ੍ਹਾਂ ਹੀ ਲੱਗਦੇ ਰਹਿਣਗੇ। ਤੇ ਮੈਂ ਆਪਣੇ ਵੱਡੇ ਭਰਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਪਸ਼ੂ ਪਾਲਣ ਖੇਤੀਬਾੜੀ ਮੰਤਰੀ ਜੀ ਨੂੰ ਅਪੀਲ ਵੀ ਕਰਦਾ ਕਿ ਅਗਾਂਹ ਆਪਾਂ ਨੈਸ਼ਨਲ ਮੇਲਾ ਵੀ ਕਰਾਉਣਾ, ਤੇ ਜਦੋਂ ਸਾਡੇ ਪਸ਼ੂ ਪਾਲਕ ਕਹਿਣ ਵੀ ਆਪਾਂ ਮੇਲੇ ਕਰਾਉਣੇ ਆ, ਪੰਜਾਬ ਸਰਕਾਰ ਵੱਲੋਂ ਆਪਾਂ ਇਹਨਾਂ ਦੀ ਫੁੱਲ ਸਪੋਰਟ ਕਰਨੀ ਆ, ਕਿਉਂਕਿ ਇਹ ਸਾਡਾ ਉਹ ਧੰਨ ਆ ਜਿਹਦੇ ਨਾਲ ਅੱਜ ਤੱਕ ਕਰੋੜਾਂ ਅਰਬਾਂ ਰੁਪਈਆ ਕਮਾ ਕੇ ਲੋਕਾਂ ਨੇ ਆਪਦੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਵਿਦੇਸ਼ਾਂ ਤੱਕ ਇਹਨਾਂ ਇਸ ਪਸ਼ੂ ਧਨ ਤੋਂ ਦੁੱਧ ਵੇਚ ਕੇ ਕਮਾਈਆਂ ਕਰਕੇ, ਘੋੜੇ ਵੇਚ ਕੇ, ਇਹਨਾਂ ਤੋਂ ਕਮਾਈਆਂ ਕਰਕੇ ਨਾਲੇ ਤੇ ਆਪਦੇ ਸ਼ੌਂਕ ਪੂਰੇ ਕੀਤੇ, ਨਾਲੇ ਆਪਦੇ ਬੱਚੇ ਪਾਲੇ, ਪੜ੍ਹਾਏ, ਉਹਨਾਂ ਦੀਆਂ ਫੀਸਾਂ ਦਿੱਤੀਆਂ ਤੇ ਬੁਲੰਦੀਆਂ ਤੱਕ ਇਹ ਕਾਰੋਬਾਰ ਲੋਕਾਂ ਨੂੰ ਲੈ ਕੇ ਗਿਆ। ਤੇ ਮੈਂ ਆਪਦੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ, ਧੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਤੁਸੀਂ ਪਰਿਵਾਰ ਦੇ ਵਿੱਚ ਅਵੇਅਰ ਕਰੋ, ਘੋੜੇ ਘੋੜੀਆਂ ਘਰਾਂ ਦੇ ਵਿੱਚ ਰੱਖੋ। ਇਹ ਬੜਾ ਵੱਡਾ ਸ਼ੌਂਕ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਵਾਰੀ ਆ ਘੋੜੇ, ਤੇ ਘੋੜੇ ਜੇ ਆਪਾਂ ਘਰਾਂ ਦੇ ਵਿੱਚ ਰੱਖਾਂਗੇ ਤੇ ਮਹਾਰਾਜ ਦੀ ਕਿਰਪਾ ਆਪੇ ਹੀ ਚੜ੍ਹਦੀ ਕਲਾ ਹੋ ਜਾਣੀ ਆ। ਤੇ ਇਹ ਜਿਹੜੀਆਂ ਕਰਮਾਂ ਵਾਲੀਆਂ ਮੱਝਾਂ ਭਰੀਆਂ, ਇੱਕ ਤੇ ਸਾਨੂੰ ਦੁੱਧ ਦਿੰਦੀਆਂ, ਰੁਜ਼ਗਾਰ ਦਾ ਸਾਧਨ ਚੱਲਦਾ, ਸਾਡਾ ਪਰਿਵਾਰ ਪਲਦਾ। ਇਹਦੇ ਨਾਲ ਦੁੱਧ ਜੇ ਅਸੀਂ ਪੀਂਦੇ ਆ ਤੇ ਤਗੜੇ ਵੀ ਹੁੰਨੇ ਆ। ਤੇ ਦੂਜਾ, ਜਦੋਂ ਅਸੀਂ ਇਹਨਾਂ ਕਰਮਾਂ ਦੀਆਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ, ਬੇਜ਼ਬਾਨੇ ਡੰਗਰ ਨੇ, ਜਦੋਂ ਇਹਨਾਂ ਦੀ ਕੋਈ ਸੇਵਾ ਕਰਦਾ ਤੇ ਇਹ ਵੀ ਅਸੀਸਾਂ ਦੇਣ ਦੇ ਵਿੱਚ ਕਸਰ ਨਹੀਂ ਛੱਡਦੀਆਂ। ਬੇਜ਼ਬਾਨੇ ਜਾਨਵਰਾਂ ਦੀ ਜਿਹਨੇ ਜਿਹਨੇ ਵੀ ਸੇਵਾ ਕੀਤੀ ਆ, ਉਸ ਪਰਿਵਾਰ ਦੀ ਚੜ੍ਹਦੀ ਕਲਾ, ਤਰੱਕੀ ਹੋਈ ਆ।